ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਰੋ ਨੋਟ, ਅੱਜ ਅਠਾਈ ਜਨਵਰੀ ਦੋ ਹਜ਼ਾਰ ਛੱਬੀ ਦਿਨ ਬੁੱਧਵਾਰ ਨੂੰ ਹੋਣ ਵਾਲੇ Kabaddi Cup. ਤਾਂ ਕਰੋ ਨੋਟ ਦੋਸਤੋ, ਅੱਜ ਟੌਪ ਦਾ Kabaddi Cup ਹੋਣ ਜਾ ਰਿਹਾ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ ਵਿਖੇ। ਇੱਥੇ ਅੱਜ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਡੇਢ ਲੱਖ ਰੁਪਈਆ, ਦੂਸਰਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਤੇ ਇਹ Kabaddi Cup live ਚੱਲੂਗਾ ਕਬੱਡੀ ਸਪੋਰਟਸ ਲੈਬ ਤੇ। ਕਰੋ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕੱਤੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਤੇ ਇਹ Kabaddi Cup live ਚੱਲੂਗਾ ਕਬੱਡੀ ਟੀਵੀ ਤੇ। ਕਰੋ ਦੋਸਤੋ, ਇਸ ਤੋਂ ਅੱਗੇ ਅੱਜ ਟੌਪ ਦਾ Kabaddi Cup ਹੋਣ ਜਾ ਰਿਹਾ ਪਿੰਡ ਬਹੂਵਿੰਡ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ ਵਿਖੇ। ਇੱਥੇ ਅੱਜ ਆਲ ਓਪਨ ਦੀਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲੀ ਕਲੱਬ ਖੇਡੇਗੀ ਬਾਬਾ ਬਿਧੀ ਚੰਦ ਜੀ ਕਲੱਬ ਕਬੱਡੀ ਕਲੱਬ ਸੁਰ ਸਿੰਘ, ਦੂਸਰੀ ਖੇਡੇਗੀ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਤੇ ਤੀਜੀ ਖੇਡੇਗੀ ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲਾ ਤੇ ਚੌਥੀ ਖੇਡੇਗੀ ਮਾਲਪੁਰ ਕਬੱਡੀ ਕਲੱਬ ਸ਼ਹੀਦਾਂ। ਕਰੋ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਘੁਰੰਗਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਵਿੱਚ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ, ਦੂਸਰਾ ਇਨਾਮ ਇੱਕੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਕਰੋ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਧਾਂਦਰਾ, ਜ਼ਿਲ੍ਹਾ ਸੰਗਰੂਰ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਤੇ ਪੈਂਹਠ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਕਬੱਡੀ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕਵੰਜਾ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਤੇ ਪੈਂਹਠ ਕਿਲੋ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਈਆ, ਦੂਸਰਾ ਇਨਾਮ ਦਸ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਐਲ ਈ ਡੀਆਂ ਦਿੱਤੀਆਂ ਜਾਣਗੀਆਂ। ਤੇ ਇਹ Kabaddi Cup live ਚੱਲੂਗਾ ਇੱਕ ਦੋ ਤਿੰਨ ਤੇ। ਕਰੋ ਦੋਸਤੋ, ਇਸ ਤੋਂ ਅੱਗੇ ਅੱਜ ਵਜਨੀ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਹਰਿਆਊ, ਜ਼ਿਲ੍ਹਾ ਸੰਗਰੂਰ ਵਿਖੇ। ਇੱਥੇ ਅੱਜ ਬਿਆਲੀ ਕਿਲੋ ਨਰੋਲ ਤੇ ਚੌਂਤੀ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਚੌਂਤੀ ਕਿਲੋ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। ਪਹਿਲਾ ਇਨਾਮ ਪੰਦਰਾਂ ਸੌ ਰੁਪਈਆ ਤੇ ਦੂਸਰਾ ਇਨਾਮ ਗਿਆਰਾਂ ਸੌ ਰੁਪਈਆ ਦਿੱਤਾ ਜਾਵੇਗਾ। ਤੇ ਬਿਆਲੀ ਕਿਲੋ ਦਾ ਪਹਿਲਾ ਇਨਾਮ ਇੱਕੀ ਸੌ ਰੁਪਈਆ ਤੇ ਦੂਸਰਾ ਇਨਾਮ ਪੰਦਰਾਂ ਸੌ ਰੁਪਈਆ ਦਿੱਤਾ ਜਾਵੇਗਾ।
ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਬੁਢਲਾਡਾ, ਜ਼ਿਲ੍ਹਾ ਮਾਨਸਾ ਵਿਖੇ। ਇੱਥੇ ਅੱਜ ਪਚਾਸੀ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇੱਕੀ ਹਜ਼ਾਰ ਰੁਪਿਆ, ਦੂਸਰਾ ਇਨਾਮ ਪੰਦਰਾਂ ਹਜ਼ਾਰ ਰੁਪਿਆ ਤੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਤੇ ਇਹ Kabaddi Cup live ਚੱਲੂਗਾ ਪੀ ਬੀ ਇਕੱਤੀ ਮਾਨਸਾ ਡੋਟ ਕਾਮ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ ਵਿਖੇ। ਇੱਥੇ ਅੱਜ ਸੱਤਰ ਕਿਲੋ ਤੇ ਬਿਆਲੀ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਸੱਤਰ ਕਿਲੋ ਵਿੱਚ ਦੋ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਿਆ, ਦੂਸਰਾ ਇਨਾਮ ਗਿਆਰਾਂ ਹਜ਼ਾਰ ਰੁਪਿਆ ਤੇ ਬੈਸਟਾਂ ਨੂੰ ਐਲ ਈ ਡੀਆਂ ਦਿੱਤੀਆਂ ਜਾਣਗੀਆਂ। ਤੇ ਬਿਆਲੀ ਕਿਲੋ ਨਰੋਲ ਦਾ ਪਹਿਲਾ ਇਨਾਮ ਇਕਵੰਜਾ ਸੌ ਰੁਪਿਆ, ਦੂਸਰਾ ਇਨਾਮ ਇਕਤਾਲੀ ਸੌ ਰੁਪਿਆ ਤੇ ਬੈਸਟਾਂ ਨੂੰ ਪੱਖੇ ਦਿੱਤੇ ਜਾਣਗੇ।
ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ Kabaddi Cup. ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।